ਕਿਵੇਂ ਦੇਖੀ ਜਾਂਦੇ?
ਉਹ ਯਾਰ ਚਾਚਾ, ਦੇਖਦਾਗਾ ਆਪਣੀਆਂ ਵੀਡੀਓ ਦੇਖਦੇ ਤਾਂ ਬਹੁਤ ਨੇ, ਲਾਈਕ ਵੀ ਬਹੁਤ ਕਰਦੇ ਨੇ, ਕਮੈਂਟ ਕੋਈ ਕਰਦਾ ਨਹੀਂ।
ਹੂੰ
ਮੈਂ ਕਹਿੰਦਾ ਛੱਡ ਪਰੇ ਯਾਰ, ਕੋਈ ਕਮੈਂਟ ਤਾਂ ਕਰਦਾ ਨਹੀਂ ਆਪਾਂ ਨੂੰ।
ਕਮੈਂਟਾਂ 'ਚ ਤਾਂ ਝੜੀ ਲਿਆ ਦੇਣਗੇ। ਜੇ ਮੈਂ ਤੈਨੂੰ ਸਕੀਮ ਦੱਸਾਂ,
ਝੜੀ ਕਿੱਥੋਂ ਲਿਆ ਦੇਣਗੇ? ਇਹ ਜਿਹੀ ਤੇਰੇ ਕਿਹੜੀ ਸਕੀਮ ਆ ਜਿਹੜੀ ਕਮੈਂਟਾਂ ਦੀ ਝੜੀ ਲਿਆ ਦੇਣਗੇ?
ਨਹੀਂ ਮੈਂ ਕੰਨ 'ਚ ਦੱਸਾਂ ਮੈਂ ਤੇਰੇ ਹੁਣ ਤਾਂ ਝੜੀ ਲਿਆ ਦੇਣਗੇ ਕਮੈਂਟਾਂ 'ਚ ਤਾਂ।
ਦੱਸ। ਓਏ ਇਹ ਸਕੀਮ ਨਹੀਂ ਤੇਰੀ ਚੱਲਣੀ।
ਚੱਲੂਗੀ ਜੇ ਦੇਖੇਗਾ ਤੂੰ ਇਹਦਾ ਲਾਏ ਤਾਂ ਤਾਂ ਉਹ ਕਰ ਦੇਣਗੇ।
ਨਾ ਨਾ ਲੈ ਲੋ, ਇਹ ਚੀਜ਼ ਤੋਂ ਵੀ ਲੋਕ ਡਰਦੇ ਹੁੰਦੇ ਆ ਕੋਈ ਨਾ ਕਰਨਗੇ ਕਮੈਂਟ ਪੱਕਾ।
ਲੈ ਫਿਰ ਮੈਂ ਬਣਾਵਾਂ। ਹਾਂ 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 ਲੈ ਮੈਂ ਲੈ ਮੈਂ ਹਾਂ
ਚੱਲ ਆਪਾਂ ਦੇਖ ਲੈਨੇ। ਲੈ ਤੂੰ ਬਣਾ ਮੇਰੀ ਵੀਡੀਓ, ਫਿਰ ਆਪਾਂ ਦੇਖਦੇ ਆਂ ਪਾ ਕੇ ਫਿਰ। ਲੈ ਬਣਾ ਫਿਰ, ਇੱਧਰ ਸਾਹਮਣੇ ਖੜ ਕੇ ਬਣਾ ਮੂਰੇ। ਆ ਜਾ, ਮੈਂ ਖੜ ਜਾ ਫਿਰ। ਨੂੰ ਤੇ ਅੱਜ ਦੇਖਦੇ ਆ, ਇੱਕ ਚੈਲੰਜ ਦਿੰਦੇ ਆ ਤੁਹਾਨੂੰ। ਜਿਹੜੇ ਆਪਦੇ ਘਰ ਵਾਲੀ ਤੋਂ ਨਹੀਂ ਡਰਦੇ, ਉਹ ਕਮੈਂਟ ਕਰਕੇ ਆਪਦਾ ਕਮੈਂਟਾਂ ਦੇ ਵਿੱਚ ਆਪਣਾ ਨਾਮ ਲਿਖ ਕੇ ਸਾਨੂੰ ਕਮੈਂਟ ਜ਼ਰੂਰ ਕਰਿਓ। ਜਿਹੜੇ ਡਰਦੇ ਨੇ ਉਹਦਾ ਕਮੈਂਟ ਕਰਿਓ ਹੀ ਨਾ। ਤੇ ਅੱਜ ਦੇਖਦੇ ਆ ਕਿੰਨੇ ਕ ਮੰਨ ਲਓ ਆਪਦੇ ਘਰ ਵਾਲੀ ਤੋਂ ਨਹੀਂ ਡਰਦੇ, ਕਮੈਂਟ ਕਿੰਨੇ ਕੁ ਆਉਂਦੇ ਨੇਗੇ। ਤੇ ਚਲੋ ਦੇਖਦੇ ਆ, ਕੱਲ ਤੱਕ ਦਾ ਟਾਈਮ ਆਗਾ ਵੀ ਕਿੰਨੇ ਕਮੈਂਟ ਕਰਦੇ ਹੋਗੇ। ਚੱਲ ਦੇਖਦੇ ਆ ਚਾਚਾ ਕੀ ਵੀਡੀਓ।
ਝੜੀ ਹਾਂ ਬਣ ਗਈ। ਇੱਕ ਮਿੰਟਾਂ ਦਾ ਦੇਖੀ ਜਾਈ, ਲੋਕ ਝੜੀ ਲਿਆ ਦੇਣਗੇ ਮੀਂਹ ਵਾਂਗੂ।
ਤੇ ਚੱਲ ਮੈਂ ਜੇ ਚੱਲ ਮੈਂ ਤੇਰੇ ਕਹੇ ਤੇ ਪਾ ਦਿੰਦਾ, ਦੇਖਦੇ ਆ ਕਿੰਨੇ ਕੁ।
ਹੁਣ ਪਾ ਦੇ
ਮੈਨੂੰ ਤਾਂ ਲੱਗਦਾ ਨਹੀਂ ਯਾਰ, ਆਸ ਤਾਂ ਹੈ ਨਹੀਂ।
ਵਾਧੂ ਵਾਧੂ।
ਚੱਲ ਮੈਂ ਕੱਲ ਨੂੰ ਆਉਣਾ ਯਾਰ, ਦੇਖਦਾ ਅੱਜ ਪਾ ਦਿੰਨੇ ਆ ਚੌਵੀ ਘੰਟੇ ਦੇਖਦਾ ਕਿੰਨੇ ਕਮੈਂਟ।
ਚੱਲ ਠੀਕ ਹੈ, ਚੰਗਾ ਠੀਕ।
ਚੱਲ ਚੰਗਾ, ਮੈਂ ਕੱਲ ਨੂੰ।
ਕਿਉਂ ਬੱਗੇ ਆਇਆ ਕੋਈ?
ਉਹ ਕਿੱਥੇ ਯਾਰ ਚਾਚਾ, ਰੀ ਇਹਨੂੰ ਤੜਕੇ ਦਾ ਮੈਂ ਤਾਂ ਦੇਖੀ ਮੱਥਾ ਮਾਰੀ ਜਾਂਦਾ ਯਾਰ, ਇੱਕ ਵੀ ਮੈਸੇਜ ਨਹੀਂ ਆਇਆ।
ਅੱਛਾ, ਇਹਨੂੰ ਰੀਫਰੈਸ਼ ਕਰ।
ਰੀਫਰੈਸ਼ ਕਰ ਕਰ ਦੇਖੀ ਜਾਂਦਾ, ਕੋਈ ਮੈਸੇਜ ਨਹੀਂ ਆਇਆ।
ਹੁਣ ਦੇਖ ਕਰਕੇ।
ਲੈ ਜੇ ਤੂੰ ਕਹਿਣਾ ਤੈਨੂੰ ਦਿਖਾ ਦਿੰਦਾ। ਲੈ ਇੱਕ ਮੈਸੇਜ ਆ ਗਿਆ, ਦੇਖੀਏ ਫਿਰ ਆਪਾਂ ਕਿਹਦਾ ਹੈ ਇਹ।
ਅੱਛਾ ਜਾ ਦੇਖ।
ਖੜ ਜਾ, ਮੈਂ ਦੇਖਦਾ। ਇਹ ਹੈਗਾ ਮਨਿੰਦਰ ਸਿੰਘ ਗਿੱਲ।
ਮਨਿੰਦਰ ਸਿੰਘ ਗਿੱਲ, ਇਹਦੀ ਫੋਟੋ ਦਿਖਾ ਮੈਨੂੰ।
ਫੋਟੋ ਇਹਦੀ ਆ ਸੀ ਆ।
ਇਹ ਤਾਂ ਛੜਾ ਹੈਗਾ, ਇਹ ਤਾਂ ਬਹੂ ਨਹੀਂ ਹੈਗੀ, ਕਿੱਥੋਂ ਡਰੂ?